ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਨਿਫਟੀ ਦੇ ਬੁੱਧਵਾਰ ਦੇ Analysis ਬਾਰੇ, ਕਿਵੇਂ ਪਰਫਾਰਮੈਂਸ ਕਰ ਸਕਦੀ ਹੈ ਬੁੱਧਵਾਰ ਨੂੰ। ਅੱਜ ਆਪਣਾ ਬਹੁਤ ਹੀ ਵਧੀਆ ਡੇ ਰਿਹਾ। ਪਹਿਲਾਂ ਇੱਕ ਸਟਾਪ ਲਾਸ ਹਿੱਟ ਹੋਇਆ, ਪਰ ਉਸ ਤੋਂ ਬਾਅਦ ਆਪਾਂ ਜ਼ਬਰਦਸਤ ਵਾਪਸੀ ਕੀਤੀ, ਇੱਕ ਇੰਤਜ਼ਾਰ ਕੀਤਾ ਟ੍ਰੇਡ ਦਾ ਤੇ ਇੱਕ ਵਧੀਆ ਟ੍ਰੇਡ ਆਪਾਂ ਨੂੰ ਵੇਖਣ ਨੂੰ ਮਿਲੀ। ਲਾਸਟ ਤੇ ਬਾਉਂਸ ਵੀ ਆਇਆ ਹੋਵੇਗਾ, ਉਹਦੇ ਬਾਰੇ ਮੈਂ ਅਪਡੇਟ ਨਹੀਂ ਕੀਤਾ ਸੀ ਕਿਉਂਕਿ ਮੈਂ ਤੁਹਾਨੂੰ ਕਿਹਾ ਸੀ ਕਿ ਹੁਣ ਮੈਂ ਸਿਸਟਮ ਬੰਦ ਕਰਕੇ ਤੇ ਕੱਲ੍ਹ ਨੂੰ ਦੇਖਾਂਗਾ, ਠੀਕ ਹੈ। ਤੇ ਤੁਹਾਨੂੰ ਡਾਊਨ ਸਾਈਡ ਦੇ ਟਾਰਗੇਟ ਦਿੱਤੇ ਸੀ 623, 597, ਠੀਕ ਹੈ। 597 ਤੇ ਜਿਹੜਾ ਕੱਲ੍ਹ ਆਪਾਂ ਲਾਈਵ ਮਾਰਕੀਟ ਦੇ ਵਿੱਚ ਨਹੀਂ, ਮਾਫ ਕਰਨਾ, ਵੀਡੀਓ ਦੇ ਵਿੱਚ ਤੁਹਾਨੂੰ ਇਹ ਮੈਂਸ਼ਨ ਕੀਤਾ ਸੀ ਸਾਫ਼-ਸਾਫ਼, ਜੋ ਕਿ ਵੀਡੀਓ ਮੈਂ ਟੈਲੀਗ੍ਰਾਮ ਤੇ ਵੀ ਸ਼ੇਅਰ ਕੀਤੀ ਸੀ। ਇਸ ਜ਼ੋਨ ਦੇ ਵਿੱਚ ਆਉਂਦੀ ਹੈ ਤਾਂ ਤੁਸੀਂ ਬਾਏ ਵਾਸਤੇ ਟਰਾਈ ਕਰ ਸਕਦੇ ਜੋ। ਜ਼ੀਰੋ ਹੀਰੋ ਵੀ ਤੁਹਾਡਾ ਬਣਿਆ ਹੋਵੇਗਾ ਜਿਨ੍ਹਾਂ ਨੇ ਟਰਾਈ ਕੀਤਾ ਹੋਵੇਗਾ। ਬਾਕੀ ਪਹਿਲਾਂ ਜੇ ਪ੍ਰੋਫਿਟ ਹੋ ਗਿਆ ਤਾਂ ਸਾਰੀ ਦਿਹਾੜੀ ਮਾਰਕੀਟ ਨੂੰ ਵੇਖਣ ਦੀ ਕੋਈ ਲੋੜ ਨਹੀਂ ਹੁੰਦੀ। ਜ਼ਰੂਰੀ ਨਹੀਂ ਕਿ ਆਪਾਂ ਹਰ ਇੱਕ ਮੂਵ ਤੇ ਟ੍ਰੇਡ ਕਰਨੀ ਆ, ਹਰ ਇੱਕ ਮੂਵ ਨੂੰ ਜੇ ਫੜਨ ਜਾਵਾਂਗੇ ਤਾਂ ਓਵਰ ਟ੍ਰੇਡਿੰਗ ਹੋਣੀ ਸਟਾਰਟ ਹੋ ਜਾਂਦੀ ਹੈ। ਓਵਰਆਲ ਜਿਸ ਤਰ੍ਹਾਂ ਆਪਾਂ ਪ੍ਰੈਡਿਕਟ ਕੀਤਾ ਸੀ ਕੱਲ੍ਹ ਕਿ ਮਾਰਕੀਟ ਨੇ ਕੀ ਆ ਕਿ ਉੱਤੇ ਸਿੰਗਲ ਆਰਡਰ ਏਰੀਆ ਛੱਡਿਆ ਆ ਤਾਂ ਹਾਈ ਦਾ ਬ੍ਰੇਕਆਊਟ ਫੇਲਡ ਹੋਣਾ ਹੀ ਹੋਣਾ ਆ। ਇਹ ਮੈਂ ਸਾਫ਼ ਤੁਹਾਨੂੰ ਕਿਹਾ ਸੀ ਕਿ ਹੋਣਾ ਹੀ ਹੋਣਾ ਆ, ਬ੍ਰੇਕਆਊਟ ਦੇ ਪਿੱਛੇ ਨਾ ਪਿਓ। ਮਾਰਕੀਟ ਗੈਪ ਅਪ ਖੁੱਲੀ, ਪਹਿਲਾਂ 15 ਮਿੰਟ ਦਾ ਕੈਂਡਲ ਵਿੱਚ ਆ ਕੇ ਕਲੋਜ਼ ਹੋਇਆ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਦਾ ਪ੍ਰਾਈਸ ਐਕਸ਼ਨ ਬਣਦੇ ਡਾਊਨ ਸਾਈਡ ਦੀ ਟ੍ਰੇਡ ਵੀ ਕੀਤੀ ਸੀ, ਜਿਹਦੇ ਵਿੱਚ ਆਪਾਂ ਨੂੰ ਕਾਫੀ ਐਸਐਲ ਹਿੱਟ ਹੋਇਆ ਤੇ ਓਵਰਆਲ ਆਪਣਾ ਵਿਊ ਤੇ ਡਾਊਨ ਸਾਈਡ ਦਾ ਸੀ, ਪਰ ਉੱਥੇ ਅਪ ਸਾਈਡ ਦਾ ਇੱਕ ਛੋਟਾ ਜਿਹਾ ਪੈਟਰਨ ਬਣਿਆ ਸੀ ਜਿਹਦੇ ਵਿੱਚ ਆਪਾਂ 813 ਦੇ ਉੱਤੇ 5 ਮਿੰਟ ਕੈਂਡਲ ਕਲੋਜ਼ ਹੋਣ ਤੇ ਉੱਤੇ ਜਾਣਾ ਸੀ, ਪਰ ਟ੍ਰੇਡ ਪਹਿਲਾਂ ਇਸ ਕਰਕੇ ਕਰ ਲਈ ਸੀ ਤਾਂ ਜੋ ਐਸਐਲ ਛੋਟਾ ਹੋਵੇ। ਉਹਦੇ ਵਿੱਚ ਆਪਾਂ ਕੋਸਟ ਟੂ ਕੋਸਟ ਨਿਕਲੇ ਸੀ। ਹਾਂ, ਇੱਕ ਵਾਰੀ ਆਪਾਂ ਨੂੰ 1:1 ਮਿਲਿਆ ਸੀ, ਹੋ ਸਕਦਾ ਕਈਆਂ ਨੇ ਬੁੱਕ ਕੀਤਾ ਹੋਵੇ, ਪਰ ਜ਼ਿਆਦਾਤਰ ਆਪਾਂ ਕੋਸਟ ਟੂ ਕੋਸਟ ਨਿਕਲੇ ਤੇ ਲਾਸਟ ਟ੍ਰੇਡ ਦੇ ਵਿੱਚ ਆਪਾਂ ਆਲਮੋਸਟ ਜਿੰਨੇ ਦਾ ਬਾਏ ਕੀਤਾ ਸੀ ਉਸ ਤੋਂ ਡਬਲ ਆਪਾਂ ਨੂੰ ਵੇਖਣ ਨੂੰ ਮਿਲ ਗਿਆ। ਤੇ ਕੱਲ੍ਹ ਲਈ ਹੁਣ ਪਲਾਨ ਕੀ ਹੋ ਸਕਦਾ ਹੈ, ਹੁਣ ਧਿਆਨ ਨਾਲ ਦੇਖੋ, ਸਮਝੋ ਮਾਰਕੀਟ ਡਾਊਨ ਗਈ, ਠੀਕ ਹੈ, ਇੱਕ ਪੁੱਲ ਬੈਕ ਹੋ ਸਕਦਾ, ਇਸ ਤਰ੍ਹਾਂ ਕੰਟੀਨਿਊ ਕਰ ਸਕਦੀ ਹੈ, ਜੋ ਕਿ ਆਪਾਂ ਨੂੰ ਪ੍ਰਾਈਸ ਐਕਸ਼ਨ ਦਾ ਰੂਲ ਕਹਿੰਦਾ ਹੈ, ਠੀਕ ਹੈ। ਉਸ ਤੋਂ ਇਲਾਵਾ ਮਾਰਕੀਟ ਕੀ ਕਰ ਸਕਦੀ ਹੈ, ਕੁਝ ਵੀ ਕਰ ਸਕਦੀ ਹੈ, ਪਰ ਆਪਾਂ ਪ੍ਰਾਈਸ ਐਕਸ਼ਨ ਦੇ ਹਿਸਾਬ ਨਾਲ ਦੇਖਣਾ ਆ। ਮਾਰਕੀਟ ਤੋਂ ਸਿੱਧਾ ਉੱਤੇ ਜਾਣਾ ਵੀ ਸ਼ੁਰੂ ਕਰ ਸਕਦੀ ਆ, ਮਤਲਬ ਕਾਫੀ ਦਿਨ ਉੱਤੇ ਵੀ ਜਾ ਸਕਦੀ ਹੈ, ਉਹਦੇ ਵਿੱਚ ਆਪਾਂ ਨੂੰ ਕੋਈ ਲੈਣ ਦੇਣ ਨਹੀਂ ਹੋਣਾ ਚਾਹੀਦਾ। ਆਪਾਂ ਪ੍ਰਾਈਸ ਐਕਸ਼ਨ ਦੇ ਹਿਸਾਬ ਨਾਲ ਮਾਰਕੀਟ ਨੂੰ ਦੇਖਦੇ ਹਾਂ। ਬ੍ਰੇਕਡਾਊਨ ਹੋਇਆ, ਉਸ ਤੋਂ ਬਾਅਦ ਜਿਵੇਂ ਆਪਾਂ ਛੋਟੇ ਟਾਈਮ ਫਰੇਮ ਤੇ ਦੇਖਦੇ ਹਾਂ ਤੇ ਆਪਾਂ ਉਸ ਤੋਂ ਬਾਅਦ ਇਸ ਤਰ੍ਹਾਂ ਕੰਟੀਨਿਊ ਹੋ ਸਕਦੀ ਹੈ, ਠੀਕ ਹੈ। ਇਹ ਆ ਓਵਰਆਲ ਵਿਊ, ਠੀਕ ਹੈ। ਕੱਲ੍ਹ ਤੱਕ ਕੀ ਹੋ ਸਕਦਾ ਹੈ, ਹੁਣ ਦੇਖੋ ਕਿ ਇਹ ਜਿਹੜਾ ਆਪਣਾ ਸਿੰਗਲ ਆਰਡਰ ਏਰੀਆ ਸੀ ਆ, ਇਹ ਹੋ ਗਿਆ ਟੈਸਟਡ, ਠੀਕ ਹੈ, ਇਹ ਬਿਲਕੁਲ ਬੇਕਾਰ ਹੈ, ਇਹ ਮਾਰਕ ਕਰਨ ਦੀ ਲੋੜ ਨਹੀਂ। 945 ਆਪਣਾ ਟਾਰਗੇਟ ਹੈ। ਜਿਵੇਂ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਮਾਰਕੀਟ ਇਸ ਤਰ੍ਹਾਂ ਕਰਕੇ ਐਂ ਕਰਕੇ ਭਾਵੇਂ ਜਾਵੇ, ਇੱਥੋਂ ਤੱਕ ਜਾਣ ਦੀ ਕੋਸ਼ਿਸ਼ ਕਰੇਗੀ, ਠੀਕ ਹੈ। ਤੇ ਅੱਜ ਦੇ ਦਿਨ ਦੇ ਵਿੱਚ ਜੇ ਦੇਖੀਏ ਤਾਂ ਡਾਊਨ ਸਾਈਡ ਦਾ ਮੂਵ ਕਿਉਂ ਆਇਆ ਸੀ, ਕੱਲ੍ਹ ਹੀ ਦੱਸ ਦਿੱਤਾ ਸੀ ਕਿ ਇੱਦਾਂ ਕਰਕੇ ਆਵੇਗਾ। ਹੁਣ ਦੇਖੋ ਜੋ ਵੀ ਬਾਇਰ ਇੱਥੋਂ ਬਾਏ ਕਰਕੇ ਆ ਰਹੇ ਆ, ਠੀਕ ਹੈ, ਉਹਨਾਂ ਨੇ ਦੁਬਾਰਾ ਆਪਣੀਆਂ ਐਂਟਰੀਆਂ ਇਸ ਜਗ੍ਹਾ ਤੋਂ ਕਰ ਲਈਆਂ, ਜੋ ਕਿ 61% ਤੁਹਾਨੂੰ ਦੱਸਿਆ ਸੀ, 50% ਕਦੇ ਵੀ ਕਰੈਕਸ਼ਨ ਨਹੀਂ ਆਇਆ ਤਾਂ ਇੱਥੋਂ ਬਾਇੰਗ ਹੋ ਸਕਦੀ ਹੈ। ਪਰ ਇਹ ਚੀਜ਼ ਤੁਸੀਂ ਧਿਆਨ ਨਾਲ ਦੇ ਨਾਲ ਧਿਆਨ ਦੇਣੀ ਆ ਕਿ ਡੇ ਹਾਈ ਦਾ ਫੇਲਡ ਬ੍ਰੇਕ ਆਊਟ ਕਰਕੇ ਮਾਰਕੀਟ ਨੇ ਵਿੱਚ ਕਲੋਜ਼ ਕੀਤਾ ਹੈ, ਤਾਂ ਸੈਲਰ ਵੀ ਛੇਤੀ ਇੱਥੋਂ ਗਿਵ ਅਪ ਨਹੀਂ ਕਰਨਗੇ, ਠੀਕ ਹੈ। ਪਰ ਇਹ ਆਪਾਂ ਹੁਣ ਇੱਥੇ ਜਦੋਂ ਵੀ ਇਹੋ ਜਿਹੀ ਸਿਚੁਏਸ਼ਨ ਬਣਦੀ ਹੈ ਤਾਂ ਮਾਰਕੀਟ ਕੀ ਹੁੰਦੀ ਆ, ਧਿਆਨ ਦੇਣਾ ਤੁਸੀਂ।
ਕਿਸ ਤਰ੍ਹਾਂ ਕਰਦੀ ਆ, ਜੋ ਕਿ ਆਪਾਂ ਪਾਸਟ ਦੇ ਵਿੱਚ ਦੇਖਿਆ ਹੈ, ਠੀਕ ਹੈ। ਕੱਲ੍ਹ ਨੂੰ ਮਾਰਕੀਟ ਓਪਨ ਹੋਵੇ, ਉੱਤੇ ਦਾ ਮੂਵ ਦੇਵੇ, ਠੀਕ ਹੈ, ਉਸ ਤੋਂ ਬਾਅਦ ਰੈਜ਼ਿਸਟੈਂਸ ਲੈ ਕੇ ਫਿਰ ਇਸੇ ਜਗ੍ਹਾ ਤੇ ਆ ਕੇ ਕਲੋਜ਼ ਹੋ ਜਾਵੇ, ਇਸ ਤਰ੍ਹਾਂ ਦਾ ਮੂਵ ਹੋ ਸਕਦਾ ਹੈ। ਉਸ ਤੋਂ ਇਲਾਵਾ ਮਾਰਕੀਟ ਕੀ ਕਰ ਸਕਦੀ ਆ ਕਿ ਇਸ ਜਗ੍ਹਾ ਤੇ ਸਾਈਡਵੇਜ਼ ਹੀ ਰਹਿ ਜਾਵੇ ਇਸ ਰੇਂਜ ਦੇ ਵਿੱਚ, 25,813 ਦੇ ਥੱਲੇ 25,623 ਦੇ ਵਿੱਚ, ਇਹ ਵੀ ਮਾਰਕੀਟ ਕਰ ਸਕਦੀ ਹੈ। ਕਿਉਂ ਕਰ ਸਕਦੀ ਆ? ਕਿਉਂਕਿ ਦੋਨਾਂ ਪਾਸੇ ਫਾਈਟ ਚੱਲੇਗੀ। ਸੈਲਰ ਕਹਿਣਗੇ ਅਸੀਂ ਮਾਰਕੀਟ ਨੂੰ ਇਸ ਲੋ ਤੱਕ ਲੈ ਕੇ ਜਾਣਾ, ਕਿਉਂਕਿ ਡੇ ਹਾਈ ਦਾ ਫੇਲਡ ਬ੍ਰੇਕਆਊਟ ਉਹਨਾਂ ਨੇ ਕਰਾਇਆ ਹੈ, ਤੇ ਬਾਇਰ ਕੀ ਕਰਨਗੇ ਕਿ ਅਸੀਂ ਵੀਕਲੀ ਲੋ ਦਾ ਫੇਲਡ ਬ੍ਰੇਕਡਾਊਨ ਕਰਾਉਣ ਤੋਂ ਬਾਅਦ ਦੋ ਵਾਰ ਵਿੱਚ ਕਲੋਜ਼ ਕਰ ਚੁੱਕੇ ਹਾਂ ਤੇ ਅਸੀਂ ਉੱਤੇ ਲੈ ਕੇ ਜਾਵਾਂਗੇ, ਠੀਕ ਹੈ। ਇਹ ਚੀਜ਼ ਮਾਈਂਡਸੈਟ ਦੇ ਹਿਸਾਬ ਨਾਲ ਆਪਾਂ ਮਾਰਕੀਟ ਨੂੰ ਦੇਖਾਂਗੇ। ਤੁਹਾਨੂੰ ਪਤਾ ਹੈ ਕਿ ਵੀਕਲੀ ਟਾਈਮ ਫਰੇਮ ਵੱਡਾ ਆ, ਪਰ ਓਵਰਆਲ ਟ੍ਰੈਂਡ ਡਾਊਨ ਹੋਣ ਕਰਕੇ ਆਪਾਂ ਦੋਨਾਂ ਨੂੰ 50-50 ਮੰਨਾਂਗੇ, ਠੀਕ ਹੈ। ਫਿਰ ਵੀ ਲਾਸਟ ਤੇ ਬਾਈ ਕਰਕੇ ਆਈ ਕਰਕੇ ਆਪਣਾ ਪਹਿਲਾ ਵਿਊ ਅਪਸਾਈਡ ਦਾ ਰਹੇਗਾ। ਟਾਈਮ ਸਾਈਕਲ ਵੀ ਕੱਲ੍ਹ ਨੂੰ 9:15 ਤੇ ਆਵੇਗਾ, ਉਹਦੇ ਹਿਸਾਬ ਨਾਲ ਜਿਹੜੀ ਟ੍ਰੇਡ ਬਣੇਗੀ ਉਹ ਵੀ ਆਪਾਂ ਦੇਖ ਲਵਾਂਗੇ। ਤੇ ਚਲੋ ਚੱਲਦੇ ਹਾਂ ਹੁਣ ਛੋਟੇ ਟਾਈਮ ਫਰੇਮ ਤੇ, ਠੀਕ ਹੈ। ਕਲੋਜ਼ਿੰਗ ਵਿੱਚ ਹੋਈ ਕਰਕੇ ਇਹ ਚੀਜ਼ ਧਿਆਨ ਦੇਣੀ ਆ ਕਿ ਜੇ ਉੱਤੇ ਦਾ ਮੂਵ ਆਉਂਦਾ ਹੈ ਤਾਂ ਆਪਾਂ 945 ਤੋਂ ਉੱਤੇ ਨਹੀਂ ਜਾਣਾ, ਜਾਂਦੀ ਹੈ ਤਾਂ ਚਲੀ ਜਾਵੇ, ਆਪਣਾ ਵਿਊ ਇੱਥੋਂ ਤੱਕ ਹੀ ਰਹੇਗਾ। ਤੇ ਡਾਊਨ ਸਾਈਡ ਦਾ ਕਿੱਥੋਂ ਆ ਸਕਦਾ ਉਹ ਵੀ ਵੇਖਾਂਗੇ। ਚੱਲਾਂਗੇ 15 ਮਿੰਟ ਦੇ ਟਾਈਮ ਫਰੇਮ ਤੇ। ਜੋ ਵੀ ਲੈਵਲ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸੇਮ ਆਪਾਂ ਸਵੇਰੇ ਤੁਹਾਡੇ ਨਾਲ ਸ਼ੇਅਰ ਕੀਤੇ ਸੀ। ਮਾਰਕੀਟ ਕੀ ਹੈ, ਗੈਪ ਅਪ ਓਪਨ ਹੋਈ, ਪਹਿਲਾ ਕੈਂਡਲ ਵਿੱਚ ਆਇਆ, ਨੈਕਸਟ ਕੈਂਡਲ ਨੇ ਲੋ ਬ੍ਰੇਕ ਕੀਤਾ, ਬ੍ਰੇਕ ਆਊਟ ਫੇਲਡ ਕਨਫਰਮ। ਉਸ ਤੋਂ ਬਾਅਦ ਆ ਮਾਰਕੀਟ ਨੇ ਇਸ ਤਰ੍ਹਾਂ ਦਾ ਪ੍ਰਾਈਸ ਐਕਸ਼ਨ 5 ਮਿੰਟ ਤੇ ਬਣਾਇਆ ਸੀ, ਜਿੱਥੇ ਆਪਾਂ ਟ੍ਰੇਡ ਕੀਤੀ ਸੀ। ਸਟਾਪ ਲਾਸ ਵੱਡਾ ਹੋਣ ਕਰਕੇ ਆਪਾਂ ਜਦੋਂ ਹੀ ਸਟਾਪ ਲਾਸ ਦੇ ਆਸ-ਪਾਸ ਆ ਰਹੀ ਸੀ ਤਾਂ ਆਪਾਂ ਐਗਜ਼ਿਟ ਕੀਤਾ ਸੀ, ਠੀਕ ਹੈ। ਤੇ ਉਸ ਤੋਂ ਬਾਅਦ ਆ ਆਪਾਂ ਜਦੋਂ ਹੀ ਇਸ ਜਗ੍ਹਾ ਤੇ ਕੈਂਡਲ ਬਣਿਆ ਸੀ ਸ਼ੂਟਿੰਗ ਸਟਾਰ, ਇੱਥੇ ਆਪਾਂ ਸੈੱਲ ਕੀਤਾ ਸੀ। ਸ਼ਾਨਦਾਰ ਆਪਾਂ ਨੂੰ ਮੂਵ ਡਾਊਨ ਸਾਈਡ ਨੂੰ ਵੇਖਣ ਨੂੰ ਮਿਲਿਆ। ਹੁਣ ਲਾਸਟ ਤੇ ਜੋ ਬਾਇੰਗ ਆਈ ਹੈ, ਸਟਰਕਚਰ ਸ਼ਿਫਟ ਹੋ ਚੁੱਕਿਆ ਹੈ ਅਪਸਾਈਡ ਦਾ, ਠੀਕ ਹੈ। ਤੇ ਟਾਈਮ ਸਾਈਕਲ ਆਪਣਾ ਆ ਰਿਹਾ ਆ 9:15 ਤੇ। ਤੇ ਕੱਲ੍ਹ ਨੂੰ ਤੁਸੀਂ ਕੀ ਕਰਨਾ ਆ ਕਿ ਪਹਿਲਾ ਵਿਊ ਆਪਣਾ ਰਹੂਗਾ ਡਿਪ ਤੇ ਬਾਏ ਦਾ, ਤੇ ਆਪਾਂ 813 ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। 813 ਕੋਲੇ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਕੇ ਬ੍ਰੇਕ ਆਊਟ ਕਰਦੀ ਆ ਤਾਂ ਇਹ ਸਿੱਧਾ ਇੱਥੋਂ ਤੱਕ ਚਲੀ ਜਾਵੇਗੀ। ਟਾਈਮ ਸਪੈਂਡ ਤਾਂ ਕਰੇਗੀ ਕਿਉਂਕਿ ਸੈਲਰ ਇੱਥੋਂ ਥੋੜ੍ਹਾ ਬਹੁਤਾ ਕੋਸ਼ਿਸ਼ ਕਰਨਗੇ ਇਸ ਨੂੰ ਥੱਲੇ ਲੈ ਕੇ ਆਉਣ ਦੀ, ਤਾਂ ਆਪਾਂ ਉਹਦੇ ਵਿੱਚ ਧਿਆਨ ਦੇਵਾਂਗੇ। ਹੁਣ ਬੈਸਟ ਟ੍ਰੇਡ ਕੱਲ੍ਹ ਦੀ ਕਿੱਥੇ ਬਣੇਗੀ? ਮਾਰਕੀਟ ਓਪਨ ਹੋਣ ਸਾਰ ਹੀ ਜੇ ਥੱਲੇ ਆਉਂਦੀ ਆ ਇਸ ਜਗ੍ਹਾ ਤੇ ਆ ਜੋ ਆਪਣਾ ਗ੍ਰੀਨ ਕੈਂਡਲ ਆ, ਜੋ ਕਿ ਇੱਕ ਆਪਣਾ ਬ੍ਰੇਕਰ ਦਾ ਕੰਮ ਕਰੇਗਾ। ਇਹਦੀ ਬਾਡੀ ਆਪਾਂ ਮਾਰਕ ਕਰ ਸਕਦੇ ਹਾਂ, ਇਹਦੀ ਬਾਡੀ ਆਪਾਂ ਮਾਰਕ ਕਰ ਲਈ। ਇਸ ਤਰ੍ਹਾਂ ਡਿਪ ਆਉਂਦੀ ਆ, ਇਸ 'ਤੇ ਟੱਚ ਕਰਦੀ ਆ, ਬਾਏ ਕਰਾਂਗੇ। SL target 1, target 2 ਆ ਹਾਈ, ਟਾਰਗੇਟ 3 ਆਪਣਾ 945, ਸਿੰਪਲ, ਠੀਕ ਹੈ। ਉਸ ਤੋਂ ਇਲਾਵਾ ਮਾਰਕੀਟ ਗੈਪ ਅਪ ਹੀ ਖੁੱਲ੍ਹ ਜਾਂਦੀ ਆ, ਫਿਰ ਵੀ ਵੇਟ ਕਰਾਂਗੇ ਥੱਲੇ ਆਉਣ ਦਾ, ਠੀਕ ਹੈ, ਇਸ ਲੈਵਲ ਤੇ, ਜਾਂ ਫਿਰ ਕਲੋਜ਼ਿੰਗ ਪ੍ਰਾਈਸ ਦੇ ਆਸ-ਪਾਸ ਆਪਾਂ ਕੋਈ ਕੈਂਡਲਸਟਿਕ ਪੈਟਰਨ ਦੇਖਾਂਗੇ, ਉੱਥੇ ਆਪਾਂ ਬਾਏ ਕਰਨ ਦੀ ਕੋਸ਼ਿਸ਼ ਕਰਾਂਗੇ। ਗੈਪ ਡਾਊਨ ਖੁੱਲ੍ਹਦੀ ਹੈ, ਸਿੱਧਾ ਬਾਏ ਕਰਾਂਗੇ, ਸਟਾਪ ਲੋਸ ਦੇ ਥੱਲੇ ਲਗਾ ਕੇ। ਇਹ ਤਿੰਨ ਪਲਾਨ ਹੋ ਗਏ ਅਪਸਾਈਡ ਦੇ। ਤੇ ਜੇ ਮਾਰਕੀਟ ਇਸ ਤੋਂ ਥੱਲੇ ਵੀ ਆਉਂਦੀ ਤਾਂ ਵੀ ਕੋਈ ਚੱਕਰ ਨਹੀਂ, ਆਪਾਂ ਇੱਕ ਵਾਰੀ ਇੱਥੋਂ ਅਪਸਾਈਡ ਟਰਾਈ ਕਰਾਂਗੇ ਕਿਉਂਕਿ ਇਹ ਇੱਕ ਵਧੀਆ ਆਪਣਾ ਸਪੋਰਟ ਦਾ ਕੰਮ ਕਰੇਗਾ। ਕੱਲ੍ਹ ਵੀ ਆਪਾਂ ਜਿਵੇਂ ਕਿਹਾ ਸੀ ਕਿ 61% ਤੇ ਆਈ ਆ, ਤਾਂ ਇਹ ਵਧੀਆ ਆਪਾਂ ਨੂੰ ਮੂਵ ਦੇ ਸਕਦੀ ਆ। ਤੇ ਡਾਊਨ ਸਾਈਡ ਲਈ ਤਾਂ ਹੁਣ ਇਸ ਲੈਵਲ ਤੋਂ ਥੱਲੇ ਹੀ ਜੇ ਬ੍ਰੇਕਡਾਊਨ ਹੁੰਦਾ ਤਾਂ ਫਿਰ ਵੇਖਾਂਗੇ, ਜੋ ਕਿ ਕਾਫੀ ਘੱਟ ਚਾਂਸ ਹੈ ਕਿ ਬ੍ਰੇਕਡਾਊਨ ਕੱਲ੍ਹ ਨੂੰ ਹੋਵੇਗਾ। ਇੱਥੋਂ ਬਾਇਰ ਇਸ ਨੂੰ ਇੰਨੀ ਛੇਤੀ ਛੱਡਣਗੇ ਨਹੀਂ, ਤਾਂ ਸੈਲਰਾਂ ਦੇ ਜਿਹੜੇ ਐਸਐਲ ਆ ਹੁਣ ਉਹ ਇਸ ਲੈਵਲ ਦੇ ਉੱਤੇ ਆ। ਇਸ ਬ੍ਰੇਕਆਊਟ ਹੋਣ ਤੋਂ ਬਾਅਦ ਥੋੜ੍ਹਾ ਜਿਹਾ ਫਾਸਟ ਮੂਵ ਆਪਾਂ ਨੂੰ ਇੱਥੋਂ ਤੱਕ ਵੇਖਣ ਨੂੰ ਮਿਲ ਸਕਦਾ ਹੈ। ਇਹ ਆਪਣਾ ਵਿਊ ਆ ਕੱਲ੍ਹ ਲਈ, ਠੀਕ ਹੈ, ਅਪਸਾਈਡ ਦਾ। ਤੇ ਇਸ ਜਗ੍ਹਾ ਤੋਂ ਤੁਸੀਂ ਟਰਾਈ ਕਰ ਸਕਦੇ ਜੋ। ਤੇ ਜੋ ਵੱਡੇ ਐਸਐਲ ਵਾਲੀ ਟ੍ਰੇਡ ਆ ਉਹ ਵੀ ਜਦੋਂ ਇੱਥੇ ਆਉਂਦਾ ਬਾਏ ਕਰ ਲਿਓ, ਠੀਕ ਹੈ, ਸਟਾਪ ਲੋਸ ਇਹ ਲਗਾ ਕੇ। ਤੇ ਜੇ ਇੱਥੇ ਆਉਂਦਾ ਹੀ ਨਹੀਂ, 15 ਮਿੰਟ ਕੈਂਡਲ ਆ, ਇਸ ਰੈੱਡ ਕੈਂਡਲ ਦੇ ਇਸ ਗ੍ਰੀਨ ਕੈਂਡਲ ਦੇ ਉੱਤੇ ਕਲੋਜ਼ ਹੋ ਜਾਂਦਾ ਤਾਂ ਉੱਥੇ ਵੀ ਤੁਸੀਂ ਕਰ ਸਕਦੇ ਜੋ। ਬਾਕੀ ਇਹ ਚੀਜ਼ ਤੁਸੀਂ ਧਿਆਨ ਜ਼ਰੂਰ ਦੇਣੀ ਆ ਕਿ ਆਹ ਜਿਹੜਾ ਤੁਹਾਡਾ ਐਸਐਲ ਬਣੇਗਾ ਇਹ ਆਲਮੋਸਟ 25,600 ਦਾ ਬਣੇਗਾ, ਠੀਕ ਹੈ। 700 ਦੇ ਆਸ-ਪਾਸ ਬਾਏ ਕਰੋਗੇ ਤਾਂ ਬੈਸਟ ਰਹੇਗਾ, ਜੇ ਉੱਤੇ ਬਾਏ ਕਰਦੇ ਹੋ ਐਸਐਲ ਕਾਫੀ ਵੱਡਾ ਬਣੇਗਾ, ਠੀਕ ਹੈ। ਇਹ ਟ੍ਰੇਡ ਉਹਨਾਂ ਲਈ ਆ ਜਿਨ੍ਹਾਂ ਨੇ ਉਹ ਵੀਡੀਓ ਦੇਖੀ ਆ ਵੱਡੇ ਐਸਐਲ ਵਾਲੀ, ਠੀਕ ਹੈ, ਬਾਕੀਆਂ ਲਈ ਬਿਲਕੁਲ ਵੀ ਨਹੀਂ। ਮੈਂ ਕਿਹਾ ਸੀ ਬੈਕ ਟੈਸਟ ਕਰੋ, ਪੇਪਰ ਟ੍ਰੇਡ ਕਰੋ, ਫਿਰ ਇਹ ਟ੍ਰੇਡ ਕਰਨੀ ਸ਼ੁਰੂ ਕਰਨੀ ਆ। ਅੱਖਾਂ ਬੰਦ ਕਰਕੇ ਕਰੋਗੇ ਤਾਂ ਕੁਝ ਵੀ ਨਹੀਂ ਮਿਲਣਾ। ਬਾਕੀ ਦੂਸਰੀ ਟ੍ਰੇਡ ਡਿਪ ਆਉਣ ਤੇ ਬਾਏ ਲਈ ਸੋਚਾਂਗੇ, ਉਸ ਤੋਂ ਬਾਅਦ continue buy on the dip market ਰਹਿ ਸਕਦੀ ਆ। ਤੇ ਬ੍ਰੇਕਆਊਟ ਕੱਲ੍ਹ ਨੂੰ ਇਹ ਵੇਖਣ ਨੂੰ ਤੁਹਾਨੂੰ ਮਿਲ ਸਕਦਾ ਹੈ ਤੇ 25,945 ਆਪਣੇ ਟਾਰਗੇਟ ਰਹਿਣਗੇ। ਤੇ ਜੇ ਮਾਰਕੀਟ ਇਹ ਬ੍ਰੇਕਡਾਊਨ ਆਊਟ ਨਹੀਂ ਕਰਦੀ ਤਾਂ ਹੋ ਸਕਦਾ ਸੈਕੰਡ ਹਾਫ ਦੇ ਵਿੱਚ ਆਪਾਂ ਨੂੰ ਬ੍ਰੇਕਆਊਟ ਵੇਖਣ ਨੂੰ ਮਿਲੇ, ਕਿਉਂਕਿ ਕੱਲ੍ਹ ਨੂੰ ਸੈਂਸੈਕਸ ਦੀ ਐਕਸਪਾਇਰੀ ਹੈ ਤੇ ਪਹਿਲਾਂ ਸਾਈਡਵੇਜ਼ ਹੋ ਸਕਦੀ ਹੈ। ਬਾਕੀ ਜ਼ਿਆਦਾ ਚਾਂਸ ਨਹੀਂ ਗੇ ਕਿ ਹੋਵੇਗੀ, ਪਰ ਫਿਰ ਵੀ ਮਾਰਕੀਟ ਸੁਪਰੀਮ ਆ। ਤੇ ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।